ਤੁਹਾਡਾ ਆਪਣਾ ranjodh singh Ramgarhia। ਅੱਜ ਅਸੀਂ ਆਏ ਹਾਂ ਜੀ ਹਿਮਾਚਲ ਪ੍ਰਦੇਸ਼। ਇਸ ਟਾਈਮ ਅਸੀਂ ਖੜ੍ਹੇ ਹਾਂ ਪਰਮਾਣੂ ਸ਼ਹਿਰ ਦੇ ਵਿੱਚ ਟਰਿੰਬਲ ਟਰੇਨ। ਮੇਰੇ ਨਾਲ ਮਾਸਟਰ ਜੀ ਨੇ, ਕਰਮਜੀਤ ਸਿੰਘ ਜੀ। ਬੁਲਾਇਓ ਫਤਿਹ ਮਾਸਟਰ ਜੀ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੜਾ ਮਨਮੋਹਕ ਦ੍ਰਿਸ਼ ਹੈ ਟਿੰਬਰ ਟ੍ਰੇਨ ਟਰਾਲੀ ਦਾ। ਦੇਖ ਰਹੇ ਹਾਂ ਅਸੀਂ, ਬੱਚਿਆਂ ਨੂੰ ਦਿਖਾ ਰਹੇ ਹਾਂ ਤੇ ਸੁਣਿਆ ਵੀ ਏਸ਼ੀਆ ਦੀ ਸਭ ਤੋਂ ਡੂੰਘੀ ਖਾਈ ਹੈ ਇਹ। ਇੱਥੋਂ ਉੱਪਰ ਜਾਂਦੀ ਹੈ ਹੋਟਲ ਦੇ ਵਿੱਚ ਇਹ ਟਿੰਬਰ ਟ੍ਰੇਨ। ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਨਜ਼ਾਰਾ।
ਬਾਕੀ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾ ਰਹੇ ਹਾਂ ਜੀ ਅੱਗੇ ਸਾਰਾ ਪ੍ਰੋਜੈਕਟ ਤੁਹਾਨੂੰ ਵਿਖਾਵਾਂਗੇ। ਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਇੱਥੋਂ ਦੀ ਖੂਬਸੂਰਤੀ ਵੀ ਇੱਥੋਂ ਦੇ ਜਿਹੜੇ ਦਰਖਤ ਨੇਗੇ, ਹਵਾ, ਪੋਲਿਊਸ਼ਨ ਹੈ ਨਾ, ਬੜਾ ਸ਼ਾਂਤ ਹੈਗਾ। ਆਓ ਸਾਡੇ ਨਾਲ ਜੁੜੇ ਰਹੋ।
ਤੁਹਾਨੂੰ ਵਿਖਾਉਣੇ।
ਭਰਾਵੋ, ਉਹ ਸਾਹਮਣੇ ਤੁਹਾਨੂੰ ਨਜ਼ਰ ਸ਼ਾਇਦ ਆਉਂਦਾ ਹੋਵੇ, ਉਹ ਸਭ ਤੋਂ ਉੱਚੀ ਪਹਾੜੀ ਆ, ਉਹਦੇ ਉੱਪਰ ਟਰਿੰਬਲ ਟਰੇਨ ਜਾਂਦੀ ਆ ਇਹ। ਤੇ ਪਹਿਲਾਂ ਤੁਹਾਨੂੰ ਥੱਲੇ ਵਿਊ ਦਿਖਾ ਦਈਏ। ਤੇ ਅਸੀਂ ਆਹ ਡੂੰਘੀ ਖਾਈ ਦੇ ਇੱਕ ਸਾਈਡ ਤੇ ਖੜੇ ਆਂਗੇ। ਤੇ ਆਹ ਪ੍ਰੋਜੈਕਟ ਆ ਜੀ ਉਹ ਟਰਿੰਬਲ ਟਰੇਨ ਦਾ। ਤੁਸੀਂ ਤਾਰਾਂ ਦੇਖੋ ਕਿੰਨੇ ਮੋਟੀਆਂ ਤਾਰਾਂ ਨੇਗੀਆਂ, ਤਾਰਾਂ ਦੇਖੋ ਕਿੰਨੇ ਮੋਟੇ ਨੇ ਭਰਾਵੋ। ਵੀਡੀਓ ਬਣਾ ਸਕਦੇ ਨਹੀਂ ਬਣਾ ਸਕਦੇ?
ਹਾਂਜੀ, ਐਸੇ ਅਲਾਉਡ ਨਹੀਂ ਕਰਦੇ।
ਵੀਡੀਓ ਬਣਾ ਸਕਦੇ ਨਹੀਂ ਬਣਾ ਸਕਦੇ? ਵੀਡੀਓ ਬਣਾ ਸਕਦੇ ਨਹੀਂ ਬਣਾ ਸਕਦੇ? ਬਣਾ ਨਹੀਂ ਸਕਦੇ। ਟਰਿੰਬਲ ਟਰੇਨ ਇਸ ਤਰ੍ਹਾਂ ਚੱਲਦੀ ਹੈ ਜੀ ਇਹ। ਏਸ਼ੀਆ ਦੀ ਸਭ ਤੋਂ ਡੂੰਘੀ ਖਾਈ ਆ ਇਹ, ਜਿੱਥੇ ਉੱਪਰ ਚੱਲਦੀ ਆ ਇਹ। ਆਹ ਚੱਲ ਵੀ ਟਰਾਲੀ ਜੀ ਉਹ ਜਿਹਦੇ ਆਪਾਂ ਗੱਲ ਕਰਦੇ ਸੀਗੇ। ਟਿਕਟ ਹੈਗੀ ਹੈ ਗਿਆਰਾਂ ਬਾਰਾਂ ਸੌ ਤੇ ਮਾੜੇ ਦਿਲ ਵਾਲਾ ਬੰਦਾ ਜੇ ਬੈਠ ਨਹੀਂ ਸਕਦਾ।
ਉਹ ਕੀ ਲੱਗਿਆ ਹੋਇਆ ਜੀ ਚਾ ਉਹ ਤੌੜੇ ਜੀ?
ਵੀ ਕੋਈ ਕਈ ਵਾਰ ਕੋਈ ਹੈਲੀਕਾਪਟਰ ਜਹਾਜ਼ ਵਗੈਰਾ ਆਉਂਦਾ, ਇਹਦੇ ਵਿੱਚ ਨਾ ਫਸ ਜੇ।
ਹਾਂ,
ਹੂੰ ਦੇਖੋ ਤੁਸੀਂ ਕਿੰਨੀ ਸਪੀਡ ਨਾਲ ਜਾ ਰਹੀ ਹੈ ਉੱਪਰ ਨੂੰ ਇਹ।
ਇਹ ਜ਼ਰੂਰੀ ਹੈ ਥੱਲੇ ਦੀ ਵੀ ਆ ਸਕਦੇ ਹੋਟਲ ਤੇ?
ਥੱਲੇ ਕਿੱਧਰ? ਉਹ ਉੱਪਰ, ਉਹ ਉਹਦੇ ਉੱਪਰ ਹੋਟਲ ਦੇ ਹੋਏ।
ਇੱਧਰ ਹੀ ਰਸਤਾ ਹੈ ਨੀ।
ਉਧਰੋਂ ਇੱਕ ਜਾਊਗੀ, ਇੱਧਰੋਂ ਇੱਕ ਜਾ ਰਹੀ ਹੈ, ਇੱਕ ਉਧਰੋਂ ਵਾਪਸ ਆਊਗੀ, ਐਵੇਂ ਚੱਲਦੀ ਹੈ ਇਹ।
ਖਾਣਾ ਖਾ ਕੇ ਮੁੜੀ ਜਾਂਦੇ।
ਇੱਕ ਵਾਰੀ ਉਰੇ ਖੜ ਗਈ ਸੀ ਇਹ, ਇੱਕ ਨੇ ਛਾਲ ਮਾਰੀ, ਉਹਦਾ ਵਿਚਾਰਾ ਮਰ ਗਿਆ। ਉਦੋਂ ਬਾਅਦ ਹੈਲੀਕਾਪਟਰ ਨਾਲ, ਉਸ ਤੋਂ ਬਾਅਦ ਹੈਲੀਕਾਪਟਰ ਲਵੇ ਲਾਇਆ ਕਰਨਾ, ਉਹਦੇ ਫਰਾਂ ਨਾਲ ਹਵਾ ਪਿਆ ਕਰੇ। ਉਹ ਕਹਿੰਦੇ ਅੰਦਰ ਤਾਂ ਪਹਿਲੀ ਮਾਰੋਗੇ ਤੁਸੀਂ, ਤਾਂ ਪਹਿਲੀ ਤਾਂ ਮੈਂ ਪਹਿਲੀ ਮਾਰਨ ਨੂੰ ਤਿਆਰ ਆ। ਫਿਰ ਰੱਸੇ ਰੁੱਸੇ ਪਾ ਕੇ ਸੈਟਿੰਗ ਸੁਟਿੰਗ ਕਰਕੇ ਫਿਰ ਬਾਹਰੇ ਕੱਢੇ ਬੰਦੇ, ਦੋ ਦਿਨ ਬੰਦੇ ਦੇ ਵਿੱਚ ਰਹੇ।
ਮੈਂ ਤਾਂ ਜਾਂਦੀ ਹਾਂ ਜੀ, ਇੱਥੇ ਬੜਾ ਨੀਵਾਂ ਜਿਹਾ।
ਗੁਰਪ੍ਰੀਤ, ਉਹ ਦੇਖ, ਉਧਰੋਂ ਆ ਰਹੀ ਇੱਕ, ਉਹ ਦੇ ਦਿਸ ਤੈਨੂੰ ਦਿਸ ਰਹੀ ਹੈ? ਤੈਨੂੰ ਦੀਨੇ ਉਧਰ ਆ ਰਹੀ ਆ? ਨਿਗਾਹ ਹੈਗੀ ਇੰਨੀ? ਏਸ਼ੀਆ ਦੀ ਸਭ ਤੋਂ ਡੂੰਘੀ ਖਾਈ ਹੈ ਜੀ ਇਹ, ਖੱਡ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਇੱਧਰ ਵੀ ਪੂਰੇ ਟੌਪ ਤੇ ਆਪਾਂ, ਇੱਧਰ ਵੀ ਪੂਰੇ ਟੌਪ ਤੇ ਆ, ਉੱਪਰ ਇਹਦੇ ਹੋਟਲ ਹੈ, ਰਿਜ਼ੋਰਟ ਆ, ਜਿਹੜਾ ਕਿ ਬਹੁਤ ਮਹਿੰਗਾ ਹੋਟਲ ਆ, ਜਿੱਥੇ ਮਤਲਬ ਕਰੀਬ ਤਿੰਨ ਸੌ ਦਾ ਚਾਹ ਦਾ ਕੱਪ ਹੋਊਗਾ। ਬਾਕੀ ਤੁਸੀਂ ਆਪੇ ਹਿਸਾਬ ਲਾ ਲਓ। ਹੁਣ ਸਲੋ ਹੋ ਗਈ ਉਹ, ਉਹ ਜਾ ਰਹੀ ਹੈ ਲਾਲ ਲਾਲ ਬੋਲ ਜੀ। ਆਪ ਨੂੰ ਐਂ ਲੱਗ ਰਿਹਾ ਵੀ ਜਿਵੇਂ ਖੜ ਗਈ, ਹਾਂ ਉਸੇ ਸਪੀਡ ਨਾਲ ਜਾ ਰਹੀ ਆ। ਉਚਾਈ ਬਹੁਤ ਆ ਗਈ। ਤੇ ਥੱਲੇ ਆਹ ਜਿਹੜਾ ਤੁਸੀਂ ਦੇਖ ਰਹੇ ਹੋਗੇ ਉਹ ਨਦੀ, ਮਤਲਬ ਆਹ ਸਾਰੇ ਪਹਾੜਾਂ ਦਾ ਪਾਣੀ ਇੱਕ ਜਗ੍ਹਾ ਤੇ ਇਕੱਠਾ ਹੋ ਕੇ ਇੱਕ ਤਰ੍ਹਾਂ ਦੀ ਨਦੀ ਬਣ ਜਾਂਦੀ ਆ ਉਰੇ। ਜਿਹੜਾ ਆਪਣਾ ਹਰੀਗੜ੍ਹ ਨਹਿਰ ਦੇ ਵਿੱਚ ਪਾਣੀ ਆਉਂਦਾ ਲਾਲ ਲਾਲ ਜਿਹਾ, ਉਹ ਆ ਪਹਾੜਾਂ ਦਾ ਪਾਣੀ ਆਉਂਦਾ ਹੈਗਾ ਖੁਰ ਕੇ, ਯਾਨੀ ਕਿ ਤਾਂ ਹੀ ਲਾਲ ਲਾਲ ਪਾਣੀ ਆਉਂਦਾ ਉਹ।
लोग बैठ जाते हैं, मजा आ जाता है, बीच में जाता हूँ भी डर जाता है।
ਹਾਂਜੀ ਹਾਂ। ਤੇ ਭਰਾਵੋ, ਇੱਕ ਆ ਰਹੀ ਹੈ, ਇੱਕ ਤਾਂ ਪਹੁੰਚਣ ਵਾਲੀ ਆ, ਆਪ ਨੀਚੇ ਆ ਰਹੀ ਆ।